Ravneet Bittu ਨੇ ਸ਼ਿਕਾਇਤ ਦਿੱਤੀ ਕਿਉਂਕਿ noc ਦਾ ਮਾਮਲਾ ਸੀ, ਅਟਕ ਗਿਆ, ਤੇ ਹੁਣ ਇਸ ਮਾਮਲੇ 'ਚ ਸੰਬੰਧਿਤ ਅਫਸਰਾਂ ਨੂੰ ਨੋਟਿਸ ਕੱਢਿਆ ਗਿਆ, ਤੇ ਇਸ ਤੇ ਅਸਰ ਕੀ ਹੋ ਸਕਦਾ ਹੈ? ਕਿਉਂਕਿ ਉਹਨਾਂ ਨੇ ਇੱਕ ਪਿੱਛੇ ਜਿਹੇ ਤਸਵੀਰ ਵੀ ਆਈ ਸੀ ਕਿ ਕਿਵੇਂ ਆਪਣੀ ਪਾਰਟੀ ਦਫ਼ਤਰ ਦੇ ਵਿੱਚ ਰਹਿ ਕੇ ਗੱਦਿਆਂ ਦੇ ਉੱਤੇ ਰਾਤ ਕੱਟੀ ਸੀ।
ਦੇਖੋ, ਬਿਲਕੁਲ ਲਾਜ਼ਮੀ ਤੌਰ ਤੇ ਦੇਖੋ, ਅਗਰ ਉਹ ਮੈਂਬਰ ਪਾਰਲੀਮੈਂਟ ਸਨ, ਵੀਹ ਸੌ ਉੱਨੀ ਦੇ ਵਿੱਚ ਵੀ ਉਹਨਾਂ ਨੇ ਚੋਣ ਲੜੀ ਹੈ ਲੁਧਿਆਣੇ ਤੋਂ, ਉਹਨਾਂ ਚੋਣ ਜਿੱਤੀ ਵੀ ਆ। ਤੇ ਜਦੋਂ ਵੀ ਕੋਈ ਜਿੱਤਿਆ ਹੋਇਆ ਐਮਐਲਏ ਜਾਂ ਐਮਪੀ ਜਦੋਂ ਦੁਬਾਰਾ ਚੋਣ ਲੜਦੇ ਨੇ, ਉਹਨਾਂ ਨੂੰ ਸਾਰੀਆਂ ਸਰਕਾਰੀ ਧਿਰਾਂ ਤੋਂ noc ਲੈਣਾ ਪੈਂਦਾ ਵੀ ਸਾਡੇ ਜਿਹੜੇ ਬਕਾਏ ਨੇ, ਸਾਡੀ ਕੋਠੀ, ਸਾਡਾ ਫਲੈਟ, ਅਸੀਂ ਜੇ ਵਿਧਾਨ ਸਭਾ ਪਾਰਲੀਮੈਂਟ ਚੋਂ ਕਿਤਾਬ ਵੀ ਇਸ਼ੂ ਕਰਵਾਈ ਹੈ, ਤੁਹਾਨੂੰ ਸਾਰੇ noc ਲੈਣੇ ਪੈਂਦੇ ਨੇ। ਹੁਣ ਵੀਹ ਸੌ ਉੱਨੀ ਦੇ ਵਿੱਚ ਉਹਨਾਂ ਕੋਲ ਜੇ ਅਗਰ ਕੋਠੀ ਸੀ, ਹਾਲਾਂਕਿ ਦੋ ਹਜ਼ਾਰ ਪੰਦਰਾਂ ਤੋਂ ਕੋਠੀ ਮਿਲੀ ਵੀ ਹੈ ਤੇ ਨਹੀਂ ਵੀ ਮਿਲੀ ਹੈ, ਪਰ ਉਹ ਰਹਿ ਰਹੇ ਨੇ। ਉਹਨਾਂ ਦੇ ਜਿਹੜਾ ਇਹ ਸਾਰਾ ਕੁਝ ਹੁਣ ਉਹਨਾਂ ਨੂੰ ਖੜੇ ਪੈਰ ਦੋ ਕਰੋੜ ਰੁਪਈਆ ਇਕੱਠਾ ਕਰਨਾ ਪਿਆ। ਉਹਨਾਂ ਨੇ ਆਪਣੀ ਜ਼ਮੀਨ ਗਿਰਵੀ ਰੱਖ ਦਿੱਤੀ, ਘਰਦਿਆਂ ਦਾ ਗਹਿਣਾ ਗੱਟਾ ਵੇਚ ਦਿੱਤਾ, ਯਾਰਾਂ ਦੋਸਤਾਂ ਦੀ ਮਦਦ ਲਈ ਆ। ਦੇਖੋ, ਇੱਕ ਬੰਦਾ ਮੁਸ਼ਕਲ 'ਚ ਤੇ ਆ ਜਾਂਦਾ ਨਾ, ਖੜੇ ਪੈਰ ਤੇ ਦੋ ਕਰੋੜ ਰੁਪਈਆ ਇਕੱਠੇ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ, ਲੇਕਿਨ ਉਹ ਕਰ ਗਏ ਕਿਉਂਕਿ ਪੁਰਾਣੇ ਲੀਡਰ ਨੇ, ਉਹਨਾਂ ਦਾ ਆਪਣਾ ਇੱਕ ਅਸਰ ਰਸੂਖ ਆ। ਹੁਣ ਜਦ ਉਹਨਾਂ ਨੇ noc ਮਿਲਣੀ ਚਾਹੀਦੀ ਉਹਨਾਂ ਨੂੰ, ਉਹ ਦਿੱਤੀ ਨਹੀਂ। ਉਹ ਹੁਣ ਜਿਹੜਾ ਲੁਧਿਆਣਾ ਮਿਊਨਿਸਪਲ ਕਮਿਸ਼ਨ ਦਫ਼ਤਰ ਆ, ਉਹਨਾਂ ਦੇ ਕਮਿਸ਼ਨਰ ਤੇ ਉਹਨਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ ਆ ਚੋਣ ਕਮਿਸ਼ਨ। ਚੋਣ ਕਮਿਸ਼ਨ ਨੇ ਸਰਕਾਰ ਨੂੰ ਨੋਟਿਸ ਕੱਢ ਦਿੱਤੇ ਨੇ, ਜਿਹੜੇ ਸਥਾਨਕ ਸਰਕਾਰਾਂ ਵਿਭਾਗ ਦੇ ਪ੍ਰਮੁੱਖ ਸਕੱਤਰ ਆ, ਕਿ ਜਦ ਬੰਦਾ ਪੌਣੇ ਦੋ ਕਰੋੜ ਦੋ ਕਰੋੜ ਰੁਪਈਆ ਜਮ੍ਹਾਂ ਕਰਵਾ ਚੁੱਕਾ, ਉਹ ਵਿਆਜ ਦੇ ਰੂਪ 'ਚ, ਉਹ ਪੈਨਲਟੀ ਦੇ ਰੂਪ 'ਚ, ਕਿਸੇ ਵੀ ਰੂਪ ਦੇ ਵਿੱਚ, ਤੇ ਫਿਰ ਉਹ ਸਰਕਾਰੀ ਧਿਰ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ noc ਨੋ ਜਿਹੜਾ ਹੁੰਦਾ ਡਿਊ ਸਰਟੀਫਿਕੇਟ, ਐਨਡੀਸੀ ਜਿਹਨੂੰ ਕਹਿੰਦੇ ਨੇ, ਉਹ ਰਿਲੀਜ਼ ਕਰਨਾ ਚਾਹੀਦਾ, ਕਿਉਂਕਿ ਤੁਹਾਡੇ ਨਹੀਂ ਤੇ ਨਾਮਜ਼ਦਗੀ ਪੱਤਰ ਕੈਂਸਲ ਹੋ ਸਕਦੇ, ਰੱਦ ਹੋ ਸਕਦੇ। ਤੇ ਜਿਸ ਸਥਿਤੀ 'ਚ Ravneet Singh Bittu ਕਹਿੰਦੇ ਕਿ ਸਰਕਾਰ ਧੱਕਾ ਕਰ ਰਹੀ ਹੈ ਮੇਰਾ, ਮੈਨੂੰ ਚੋਣ ਲੜਨ ਨਹੀਂ ਦੇ ਰਹੀ ਹੈਗੀ, ਮੇਰੇ ਕਾਗਜ਼ ਰੱਦ ਹੋ ਜਾਣੇ, ਸਰਕਾਰ ਦੀ ਇੱਛਾ। ਔਰ ਜਿਵੇਂ ਉਹਨਾਂ ਨੂੰ ਸਰਕਾਰੀ ਕੋਠੀ ਛੱਡਣੀ ਪਈ ਆ, ਖੜੇ ਪੈਰ ਉਹਨਾਂ ਨੂੰ ਦੋ ਕਰੋੜ ਰੁਪਈਆ ਜਮ੍ਹਾਂ ਕਰਾਉਣਾ ਪਿਆ, ਖੜੇ ਪੈਰ ਉਹਨੇ ਆਪਣੇ ਟੱਬਰ ਦੇ ਨਾਲ, ਚਲੋ ਟੱਬਰ ਤੇ ਨਹੀਂ ਉੱਥੇ ਰਿਹਾ ਬੀਜੇਪੀ ਦਫ਼ਤਰ, ਕਿਉਂਕਿ ਲੁਧਿਆਣੇ ਵੀ ਉਹਨਾਂ ਕੋਲ ਆਪਣਾ ਉਹਨਾਂ ਦੇ ਪੁਰਾਣਾ ਘਰ ਆ ਜਾਂ ਜਿੱਥੇ ਵੀ ਰਹੇ ਹੋਣੇ, ਪਰ ਇੱਕ ਚੁਣੇ ਹੋਏ ਐਮਪੀ ਦੇ ਨਾਲ ਅਗਰ ਅਜਿਹਾ ਰਸੂਖ ਹੁੰਦਾ, ਵਿਹਾਰ ਹੁੰਦਾ, ਸਲੂਕ ਹੁੰਦਾ, ਤੇ ਉਹ ਮਾੜੀ ਗੱਲ ਆ। ਲੇਕਿਨ ਸਵਾਲ ਹੈ ਕਿ Ravneet Singh Bittu ਨੂੰ ਵੀ ਕੇਅਰ ਕਰਨੀ ਚਾਹੀਦੀ ਸੀ ਕਿ ਤੁਹਾਨੂੰ ਨੋਟਿਸ ਪਹਿਲਾਂ ਨਹੀਂ ਆਏ, ਜੇ ਪਹਿਲਾਂ ਨਹੀਂ ਆਏ ਤੇ ਇਹ ਬੜੀ ਮਾੜੀ ਗੱਲ ਆ। ਤੇ ਜੇ ਤੁਸੀਂ ਉੱਥੇ ਰਹਿ ਰਹੇ ਸੀ ਤੇ ਇਹਨਾਂ ਤੇ ਪਤਾ ਹੀ ਹੁੰਦਾ ਨਾ ਕਿ ਇਸ ਕੋਠੀ ਦਾ ਕੀ ਕੁਝ ਸਰਕਾਰ ਨੇ ਲੈਣਾ, ਬਿਜਲੀ ਪਾਣੀ ਜਾਂ ਜੋ ਵੀ ਕੁਝ ਆ, ਉਹ ਹੁਣ ਸਾਰੇ ਸਵਾਲ ਖੜੇ ਹੋ ਰਹੇ ਨੇ। ਲੇਕਿਨ ਫਿਲਹਾਲ ਜਿਹੜੀ ਉਹਨਾਂ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਉਸ ਮਸਲੇ 'ਚ ਜਿਹੜੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿਬਨ ਸੀ, ਉਹਨਾਂ ਵੱਲੋਂ ਨੋਟਿਸ ਕੱਢ ਦਿੱਤਾ ਗਿਆ। ਉਹ ਲਾਜ਼ਮੀ ਤੌਰ ਤੇ ਜਿਹੜੇ ਪ੍ਰਮੁੱਖ ਸਕੱਤਰ ਨੇ ਸਥਾਨਕ ਸਰਕਾਰਾਂ ਵਿਭਾਗ ਦੇ, ਉਹ ਲੁਧਿਆਣੇ ਦੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਆ, ਉਹਨਾਂ ਕੋਲ ਰਿਪੋਰਟ ਮੰਗ ਲੈਣਗੇ। ਉਹ ਤੇ ਜਿਹੜਾ ਐਨ ਡੀ ਸੀ ਕਹਿ ਲਓ ਜਾਂ ਨਿਊ ਡਿਊ ਸਰਟੀਫਿਕੇਟ ਕਹਿ ਲਓ ਜਾਂ ਤੁਸੀਂ noc ਕਹਿ ਲਓ, ਉਹ ਤੇ ਦੇਣੀ ਪੈਣੀ ਆ। ਉਹ ਦੂਜੀ ਗੱਲ ਹੈ ਕਿ ਇਲੈਕਸ਼ਨ ਕਮਿਸ਼ਨ ਭਾਰਤ ਸਰਕਾਰ ਦਾ, ਭਾਰਤ ਸਰਕਾਰ ਇਸ ਸਮੇਂ ਬੀਜੇਪੀ ਦੀ ਹੈ, ਤੇ ਸਰਕਾਰ ਅਗਰ ਪੰਜਾਬ ਦੇ ਅਧਿਕਾਰੀ ਅਗਰ ਇੱਦਾਂ ਕਰ ਰਹੇ ਨੇ ਤੇ ਉਹ ਕਾਨੂੰਨ ਦੇ ਦਾਇਰੇ ਚੋਂ ਬਾਹਰ ਨਿਕਲ ਕੇ ਗੱਲ ਕਰ ਰਹੇ ਨੇ। ਦੇਖੋ, ਇਲੈਕਸ਼ਨ ਤੇ ਹਰ ਕਿਸੇ ਦਾ ਲੜਨਾ ਫਰਜ਼ ਆ। ਸਰਕਾਰਾਂ ਨੂੰ ਜਾਂ ਅਫਸਰਾਂ ਨੂੰ ਇਹੋ ਜਿਹੀ ਸਿਆਸਤ ਦੇ ਵਿੱਚ ਹਿੱਸਾ ਨਹੀਂ ਬਣਨਾ ਚਾਹੀਦਾ, ਅੜਿੱਕਾ ਨਹੀਂ ਡਾਉਣਾ ਚਾਹੀਦਾ, ਕਿਉਂਕਿ ਮੁਸੀਬਤ 'ਚ ਵੀ ਫਿਰ ਅਫਸਰ ਆ ਜਾਂਦੇ ਹੈਗੇ ਨੇ। ਹੁਣ ਲੁਧਿਆਣਾ ਕਮਿਸ਼ਨ ਆਫਿਸ ਤੇ ਕਿਸ ਦਾ ਦਬਾਅ, ਇਹ ਤੇ ਸਾਰਿਆਂ ਨੂੰ ਪਤਾ, ਲੇਕਿਨ ਇਹ ਜਿਹੀ ਸਥਿਤੀ ਦੇ ਵਿੱਚ ਚਾਹੀਦਾ ਅਫਸਰ ਨੂੰ ਕਿ ਨਿਊਟਰਲ ਤੌਰ ਤੇ ਉਹਨਾਂ ਵਾਸਤੇ ਸਾਰੇ ਇੱਕੋ ਜਿਹੇ ਨੇ। ਲੁਧਿਆਣੇ ਤੋਂ ਜਿੰਨੇ ਵੀ ਉਮੀਦਵਾਰ ਚੋਣ ਲੜ ਰਹੇ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ, ਚਾਹੇ aam aadmi party ਦੇ, ਚਾਹੇ ਬੀਜੇਪੀ ਆ, ਚਾਹੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਵਾਸਤੇ ਤੇ ਸਾਰਿਆਂ ਵਾਸਤੇ ਇੱਕ ਆ। ਤੁਹਾਡੇ ਵਾਸਤੇ ਸਿਰਫ ਪੰਜਾਬ ਸਰਕਾਰ ਜਾਂ aam aadmi party ਵੱਲੋਂ ਲੜ ਲੜ ਰਹੇ ਚੋਣ ਉਮੀਦਵਾਰ, ਉਹ ਪ੍ਰਾਇਓਰਟੀ ਨਹੀਂ ਹੋਣੀ ਚਾਹੀਦੀ। ਇਸੇ ਕਰਕੇ ravneet singh bittu ਦੀ ਸ਼ਿਕਾਇਤ ਤੇ ਨੋਟਿਸ ਹੋ ਗਿਆ, ਲੇਕਿਨ ਇਸ ਤੇ ਸਿਆਸਤ ਵੀ ਬਹੁਤ ਹੋ ਰਹੀ ਆ। ਰਾਜਾ ਅਮਰਿੰਦਰ ਸਿੰਘ ਵੜਿੰਗ ਕਹਿ ਰਹੇ ਨੇ ਕਿ ਇਹ ਪੋਲੀਟੀਕਲ ਸਟੰਟ ਆ bhagwant mann ਸਾਹਿਬ ਔਰ ravneet singh bittu ਦਾ, ਇਹ ਹਮਦਰਦੀ ਜਤਾਉਣ ਦੀ ਇੱਕ ਰਾਸੀ ਅਜਿਹੀ ਦੋਸਤੀ ਭਰੀ ਸਾਜ਼ਿਸ਼ ਆ, ਕਿਉਂਕਿ ਉਹ ਕਹਿੰਦੇ ਕਿ ਜੱਗ ਜਾਣਦਾ ਕਿ ravneet singh bittu ਔਰ bhagwant mann ਸਾਹਿਬ ਦੀ ਬੜੀ ਦੋਸਤੀ ਆ, ਇਸ ਕਰਕੇ ਹਮਦਰਦੀ ਮਿਲੇ। ਕਿਵੇਂ ਉਹਨਾਂ ਨੇ ravneet singh bittu ਨੂੰ ਬੀਜੇਪੀ ਦੇ ਦਫ਼ਤਰ 'ਚ ਰਾਤ ਕੱਟਣੀ ਪਈ, ਉਹਨਾਂ ਨੂੰ ਭੁੰਜੇ ਸੌਣਾ ਪਿਆ, ਇਹ ਲੋਕਾਂ ਦੀ ਉਹ ravneet singh bittu ਤੇ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਕਹਿ ਰਹੇ ਨੇ ਕਿ ਇਹ ਸਾਰੀ ਇੱਕ ਹਮਦਰਦੀ ਦੀ ਇੱਕ ਪ੍ਰਕਿਰਿਆ, ਸਿਆਸੀ ਪ੍ਰਕਿਰਿਆ। ਹਾਲਾਂਕਿ ਉਹਨਾਂ ਦਾ ਜਵਾਬ ਵੀ ਆ ਗਿਆ ravneet singh bittu ਹੋਣਾਂ ਦਾ, ਪਰ ਸਿਆਸਤ ਦੇ ਵਿੱਚ ਜਦੋਂ ਇੱਦਾਂ ਮੌਕਾ ਮਿਲਦਾ ਤੇ ਹਰ ਕੋਈ ਫਿਰ ਕਹਿ ਹੀ ਦਿੰਦਾ ਕਿ ਚਲੋ ਵਗਦੀ ਗੰਗਾ ਦੇ ਵਿੱਚ ਹੱਥ ਧੋ ਲੈਣੇ ਚਾਹੀਦੇ ਆ, ਕਿਉਂਕਿ ਸਿਆਸੀ ਆ, ਸਿਆਸੀ ਜਦੋਂ ਸ਼ਰੀਕ ਆਹਮਣੇ ਸਾਹਮਣੇ ਹੁੰਦੇ ਨੇ ਤੇ ਬੜਾ ਕੁਛ ਇਹਦੇ 'ਚ ਬੰਦੇ ਨੂੰ ਕੋਸ਼ਿਸ਼ ਕੀਤੀ ਜਾਂਦੀ ਕਿ ਜਿੰਨਾ ਇਹਨੂੰ ਦੱਬਿਆ ਜਾਵੇ ਦੱਬ ਲਓ, ਚੰਗੇ ਰਹੋਗੇ। ਹੁਣ ਇਹ ਜਿਹੜਾ ravneet singh bittu ਦੇ ਵਾਸਤੇ ਮੁਸੀਬਤਾਂ ਲੱਗਦਾ ਖਤਮ ਨਹੀਂ ਹੋ ਰਹੀਆਂ। ਇੱਕ ਤੇ ਪਹਿਲਾਂ ਕਹਿੰਦੇ ਸੀ ਕਿ ਮੇਰਾ ਤਾਂ ਕੋਈ ਵਿਰੋਧ ਨਹੀਂ ਕਰ ਸਕਦਾ, ਫਿਰ ਕਿਸਾਨਾਂ ਨੇ ਵਿਰੋਧ ਕੀਤਾ ਤੇ ਫਿਰ ravneet singh bittu ਹੋਣਾਂ ਨੂੰ ਲਾਈਵ ਹੋਣਾ ਪਿਆ, ਰੋਣ ਮਤਲਬ ਉਸ ਅਵਸਥਾ ਦੇ ਵਿੱਚ ਪਹੁੰਚ ਗਏ ਸੀ। ਫਿਰ ਉਹਨਾਂ ਨੂੰ ਭੁੰਜੇ ਰਾਤ ਕੱਟਣੀ ਪਈ, ਸੌਣਾ ਪਿਆ, ਸਵੇਰੇ ਨਾਲੇ ਬ੍ਰੇਕਫਾਸਟ ਕੀਤਾ, ਨਾਲੇ ਲਾਈਵ ਵੀ ਹੋ ਗਏ। ਇਹ ਹੁਣ ਜਿਹੜੀ ਸਥਿਤੀ ਆ ravneet singh bittu ਦੀ ਇਸ ਮੌਕੇ, ਕਿਉਂਕਿ ਇੱਕ ਤੇ ਕਾਂਗਰਸ ਪਾਰਟੀ ਛੱਡੀ ਆ, ਪੁਰਾਣਾ ਪਰਿਵਾਰ ਸੀ, ਮਿਹਣੇ ਵੀ ਸੁਣਨੇ ਪੈ ਰਹੇ ਨੇ ਕਿ ਜਿੰਨਾ ਕਾਂਗਰਸ ਪਾਰਟੀ ਨੇ ਇਸ ਪਰਿਵਾਰ ਨੂੰ ਦਿੱਤਾ, ਪੰਜਾਬ 'ਚ ਹੋਰ ਕੋਈ ਅਜਿਹਾ ਪਰਿਵਾਰ ਨਹੀਂ ਆ ਕਿ ਡੀਐਸਪੀ ਦੀ ਨੌਕਰੀ ਤੋਂ ਲੈ ਕੇ ਮੁੱਖ ਮੰਤਰੀ ਦੇ ਅਹੁਦੇ ਦਿੱਤੇ ਨੇ। ਤੇ ਅਗਰ ravneet singh bittu ਛੱਡਦੇ ਨੇ, ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਸੀ ਕਿ ਗੱਦਾਰ ਆ, ਇੱਥੇ ਲੜਾਈ ਹੁਣ ਗੱਦਾਰ ਦੀ ਤੇ ਵਫਾਦਾਰ ਦੀ ਆ।
ਉਹ ਸਾਰੇ ਸਿਆਸੀ ਮਿਹਣੇ ਚੱਲ ਰਹੇ ਨੇ। ਤੇ ਆਹ ਹੁਣ Ravneet Singh Bittu ਨੂੰ ਲੱਗਦਾ ਮਹਿਸੂਸ ਕਰ ਰਹੇ ਨੇ ਕਿ ਮੇਰੇ ਨਾਲ ਬਹੁਤ ਵੱਡੀ ਇੱਕ ਸਾਜ਼ਿਸ਼ ਹੋ ਰਹੀ ਹੈ, ਸਰਕਾਰ ਮੈਨੂੰ ਇਲੈਕਸ਼ਨ ਨਹੀਂ ਲੜਨਾ ਦੇਣਾ ਚਾਹੁੰਦੀ। ਕਹਿੰਦੇ ਮੇਰੀ ਸਿਕਿਉਰਿਟੀ ਵਾਪਸ ਲੈ ਲਈ, ਕੋਠੀ ਖੋਹ ਲਈ, ਦੋ ਕਰੋੜ ਰੁਪਏ ਜੁਰਮਾਨਾ ਕਰ ਦਿੱਤਾ ਗਾ। ਹਾਲਾਂਕਿ ਜੁਰਮਾਨਾ ਤੇ ਦੋ ਕਰੋੜ ਬਣਦਾ ਨਹੀਂ ਸੀ, ਸਾਲ ਦਾ ਲੱਖ ਰੁਪਈਆ ਬਣਦਾ ਸੀ, ਬਾਰਾਂ ਲੱਖ ਬਣਦਾ ਸੀ, ਉਹ ਜਿਹੜਾ ਉਹਨਾਂ ਨੇ ਹਿਸਾਬ ਕਿਤਾਬ ਦਿੱਤਾ। ਪਰ ਇਹਦੇ 'ਚ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਦਫ਼ਤਰ ਹੈ, ਉਹਨਾਂ ਦੀ ਜਿਹੜੀ ਜਵਾਬਦੇਹੀ ਆ ਉਹ ਜ਼ਿਆਦਾ ਹੋਣੀ ਚਾਹੀਦੀ ਆ ਕਿ ਪਹਿਲਾਂ ਤੁਸੀਂ ਡਰਦੇ ਕਿ ਸਰਕਾਰ ਸੀ ਜਾਂ ਐਮਪੀ ਸੀ, ਤੁਸੀਂ ਉਦੋਂ ਕਿਉਂ ਨਹੀਂ ਚਿੱਠੀਆਂ ਭੇਜੀਆਂ, ਹੁਣ ਕਿਉਂ ਭੇਜੀਆਂ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਮਤਲਬ ਅਫਸਰ ਜਿਹੜੇ ਨੇ ਕੋਈ ਵੀ ਨੇ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ, ਇਹ ਅੱਜ ਕੱਲ੍ਹ ਇਹਨਾਂ ਦੀ ਰੀੜ੍ਹ ਦੀ ਹੱਡੀ 'ਚ ਦਮ ਨਹੀਂ ਰਹਿ ਗਿਆ, ਬਿਨਾਂ ਹੱਡੀ ਵਾਲੇ ਇਹ ਅਫਸਰ ਨੇ। ਅਫਸਰ ਤਾਂ ਉਹੀ ਹੁੰਦਾ ਕਿ ਚਾਹੇ ਤੁਹਾਡੀ ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਕਿਸੇ ਵੀ ਪਾਰਟੀ ਦਾ ਐਮਪੀ ਹੋਵੇ, ਜੋ ਕਾਨੂੰਨ ਕਹਿੰਦਾ ਉਸ ਕਾਨੂੰਨ ਦੇ ਤਹਿਤ ਉਹਨਾਂ ਨੂੰ ਨੋਟਿਸ ਭੇਜਣੇ ਚਾਹੀਦੇ। ਦੋ ਹਜ਼ਾਰ ਪੰਦਰਾਂ ਦਾ ਰੌਲਾ ਕੋਠੀ ਦਾ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ। ਫਿਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਪੌਣੇ ਪੰਜ ਸਾਲ, ਫਿਰ ਇੱਕ ਸੌ ਗਿਆਰਾਂ ਦੇ ਚਰਨਜੀਤ ਚੰਨੀ ਦੀ ਸਰਕਾਰ ਰਹੀ ਹੈ। ਫਿਰ ਉੱਨੀ ਦੇ ਵਿੱਚ ਜਦੋਂ ਲੋਕ ਸਭਾ ਚੋਣ ਲੜਦੇ ਨੇ ਲੁਧਿਆਣੇ ਤੋਂ ਹੀ ਤੀਜੀ ਵਾਰ Ravneet Singh Bittu, ਉਦੋਂ ਹੀ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜੇ ਡਿਊ ਆ, ਜਿਹੜਾ ਐਨ ਡੀ ਸੀ ਜਾਂ ਜਿਹੜਾ ਉਹਨਾਂ ਬਕਾਇਆ ਸੀ, ਉਹ ਕਿਉਂ ਨਹੀਂ ਲਿਆ? ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ ਕਿ ਮਤਲਬ ਅਫਸਰ ਉਦੋਂ ਵੀ ਡਰ ਰਹੇ ਸੀ ਤੇ ਅਫਸਰ ਅੱਜ ਵੀ ਡਰ ਰਹੇ। ਤੇ ਜੇ ਇਹੋ ਜਿਹੇ ਅਫਸਰ ਡਰਪੋਕ ਨੇ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਦੁਬਾਰਾ ਜਿਹੜਾ ਉੱਤਰਾਖੰਡ ਦੇ ਵਿੱਚ I S training centre ਹੈ ਨਾ ਮਸੂਰੀ, ਉੱਥੇ ਮੁੜ ਭੇਜ ਦੇਣਾ ਚਾਹੀਦਾ ਹੈਗਾ, ਜਾਂ ਇਹੋ ਜਿਹੇ ਲੋਕਾਂ ਨੂੰ ਘਰ ਬੈਠ ਦੇਣਾ ਚਾਹੀਦਾ ਹੈਗਾ ਕਿ ਜੇ ਤੁਸੀਂ ਆਪਣੀ ਕੁਰਸੀ ਦੀ ਦੁਰਵਰਤੋਂ ਕਰਦੇ ਹੋ, ਜੇ ਸਹੀ ਉਪਯੋਗ ਨਹੀਂ ਕਰਦੇ, ਤੁਹਾਡੇ ਵਾਸਤੇ ਚਾਹੇ ਕਾਨੂੰਨ ਕੀ ਕਹਿੰਦਾ, ਚਾਹੇ ਕੋਈ ਚਪੜਾਸੀ ਹੈ, ਚਾਹੇ ਕੋਈ ਚੀਫ ਮਿਨਿਸਟਰ ਜਾਂ ਕੋਈ ਸਰਪੰਚ ਹੈ, ਚਾਹੇ ਕੋਈ ਐਮਪੀ ਹੈ, ਜੋ ਰੂਲ ਇੱਕ ਵਾਸਤੇ ਉਹ ਸਾਰਿਆਂ ਵਾਸਤੇ ਇੱਕੋ ਜਿਹੇ ਹੁੰਦੇ। ਇਹ ਨਹੀਂ ਹੈ ਕਿ ਪੰਚਾਂ ਸਰਪੰਚਾਂ ਵਾਸਤੇ ਹੋਰ ਹੁੰਦੇ ਨੇ ਤੇ ਚੁਣੇ ਹੋਏ ਐਮ ਐਲ ਏ ਤੇ ਐਮਪੀ ਵਾਸਤੇ ਕੁਝ ਹੋਰ ਹੁੰਦੇ ਨੇ।